ਮੈਂ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ। ਮੈਂ ਪਿਛਲੇ ਦਿਨ ਜਿਹੜਾ ਇਲੈਕਸ਼ਨ ਸੀ, ਐਮਪੀ ਦਾ ਇਲੈਕਸ਼ਨ ਵੀ ਲੜਿਆ ਹੈ ਹਲਕਾ ਫਿਰੋਜ਼ਪੁਰ ਤੋਂ। ਮੈਂ ਅੱਜ ਜਿਹੜਾ ਆਦਰਸ਼ ਨਗਰ ਕੋਟਰੀ ਰੋਡ ਹੈਗਾ, ਲਿਟਲ ਫਲਾਵਰ ਸਕੂਲ ਤੋਂ, ਬੂੜਾ ਗੁੱਜਰ ਤੋਂ ਕੋਟਰੀ ਰੋਡ ਜਾਂਦੀ, ਉਸ ਮਹੱਲੇ ਦੇ ਵਿੱਚ ਆਇਆ। ਮੈਂ ਪਹਿਲੇ ਵੀ ਇੱਥੇ ਆਇਆ ਸੀ, ਇੱਕ ਜਿਹੜੇ ਗਰੀਬ ਪਰਿਵਾਰ ਰਹਿ ਰਹੇ ਸੀ ਉੱਥੇ, ਜਿਹੜਾ ਸੀਵਰੇਜ ਦਾ ਪਾਣੀ ਕਾਫੀ ਦਿਨਾਂ ਤੋਂ ਬੰਦ ਪਿਆ ਸੀ, ਕਿਉਂਕਿ ਮੈਂ ਮਹਿਕਮੇ ਨਾਲ ਤਾਲਮੇਲ ਕਰਕੇ ਜਿਹੜਾ ਉਹਦੇ ਸਾਫ਼ ਸਫਾਈ ਦਾ ਕੰਮ ਕਰਵਾ ਕੇ ਦਿੱਤਾ। ਅੱਜ ਇੱਥੇ ਹੀ ਇਸ ਤੋਂ ਅੱਗੇ ਇਹੀ ਲਾਈਨ ਦੇ ਵਿੱਚ ਇੱਕ ਕਾਫੀ ਢੱਕਣ ਜਿਹੜੇ ਬਲੌਕ ਹੋਏ ਹੋਏ ਆ, ਜਿੱਥੇ ਛੋਟੇ ਬੱਚੇ ਲੰਘਦੇ, ਲਿਟਲ ਫਲਾਵਰ ਸਕੂਲ ਨੂੰ ਆਉਂਦੇ ਆ, ਕੁਝ ਸਰਕਾਰੀ ਸਕੂਲ ਨੂੰ ਬੱਚੇ ਜਾਂਦੇ ਆ, ਹੋਰ ਵੀ ਜਿਹੜੇ ਮੇਨ ਗਲੀ ਹੈ, ਸਾਰੇ ਬੱਚੇ ਬਜ਼ੁਰਗ ਲੰਘਦੇ ਇੱਥੇ। ਪਿੱਛੇ ਇਹਨਾਂ ਨੇ ਮੈਨੂੰ ਦੱਸਿਆ ਵੀ ਵੈਨ ਪਲਟੀ ਸੀ, ਇੱਕ ਈ ਰਿਕਸ਼ਾ ਪਲਟੇ ਆ, ਕਾਫੀ ਬੱਚਿਆਂ ਦਾ ਜਿਵੇਂ ਇੱਥੇ ਲਿਬੜ ਲੁੱਬੜ ਜਾਂਦੇ, ਪਾਣੀ ਦੇ ਵਿੱਚ ਦੀ ਲੰਘਦੇ ਆ, ਕਿਉਂਕਿ ਜਿਵੇਂ ਤੁਹਾਨੂੰ ਪਤਾ ਬਰਸਾਤਾਂ ਆ ਰਹੀਆਂ, ਉਹਦੇ ਵਿੱਚ ਜਿਹੜੇ ਮਹੱਲਾ ਨਿਵਾਸੀਆਂ ਨੇ ਮੈਨੂੰ ਇੱਕ ਗੱਲ ਦੱਸੀ ਹੈ ਵੀ ਇੱਥੇ ਮਹੱਲਾ ਕਾਫੀ ਵਾਰੀ ਜਿਹੜੇ ਪ੍ਰਸ਼ਾਸਨ ਤੱਕ ਵੀ ਪਹੁੰਚੇ ਆ, ਇੱਥੇ ਸਾਡੇ ਕਾਕਾ ਬਰਾੜ ਜੀ, ਉਹਨਾਂ ਤੱਕ ਵੀ ਇਹਨਾਂ ਨੇ ਪਹੁੰਚ ਕੀਤੀ, ਪਰ ਕਿਸੇ ਦੇ ਇਹਨਾਂ ਦਾ ਕੋਈ ਹੱਲ ਨਹੀਂ ਹੋਇਆ। ਅੱਜ ਮੈਂ ਇਸ ਸਮੇਂ ਤੇ ਪਹੁੰਚਾ, ਮੈਂ ਤੇ ਮੇਰੀ ਪਾਰਟੀ ਵੱਲੋਂ ਮੈਂ ਇਹਨਾਂ ਸਾਰੇ ਮਹੱਲਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ। ਮੈਂ ਕੁਝ ਅਧਿਕਾਰੀਆਂ ਨਾਲ ਵੀ ਫੋਨ ਤੇ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਵੀ ਜਲਦ ਹੀ ਅਸੀਂ ਜਿਹੜਾ ਇਹਦਾ ਹੱਲ ਕਰਾ ਕੇ ਦਿੱਤਾ। ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਇਹ ਵੀ ਕਰਦਾ ਸੀ, ਰਿਟਨ 'ਚ ਵੀ ਐਕਸੀਅਨ ਸਾਹਿਬ ਨੂੰ ਦੇ ਕੇ ਆਵਾਂਗਾ, ਕੋਟਰੀ ਰੋਡ ਅੱਗੇ ਆ ਪੁਲ ਦੇ ਨੇੜੇ, ਉੱਥੇ ਇੱਕ ਮੋਟਰ ਲੱਗੀ ਹੋਈ ਸੀ, ਕਿਉਂਕਿ ਜਿਹੜਾ ਕਾਫੀ ਜਿਹੜਾ ਮਹੱਲੇ ਦੇ ਪਾਣੀ, ਜਿਵੇਂ ਗਾਂਧੀ ਨਗਰ ਹੋ ਗਿਆ, ਆਦਰਸ਼ ਨਗਰ ਹੋ ਗਿਆ, ਉਹ ਕਾਫੀ ਮਹੱਲੇ ਦਾ ਜਿਹੜਾ ਪਾਣੀ ਪੂਰੇ ਕੋਟਰੀ।
ਮੇਰਾ ਨਾਮ ਸਾਹਿਬ ਸਿੰਘ ਹੈ ਜੀ।
ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ ਆ?
ਮੁਕਤਸਰ ਸ਼ਹਿਰ, ਮੁਕਤਸਰ ਕੀ ਨਾ ਆਦਰਸ਼ ਨਗਰ ਗਲੀ ਨੰਬਰ 6 ਚ ਰਹਿੰਦੇ ਆ ਜੀ ਅਸੀਂ, ਤੇ ਪਾਣੀ ਇੱਥੇ ਸਾਡੇ 24 ਘੰਟੇ ਭਰਿਆ ਰਹਿੰਦਾ। ਇੱਥੋਂ ਸਾਡੇ ਸਕੂਲਾਂ ਦੇ ਬੱਚੇ ਲੰਘਦੇ ਆ, ਇੱਥੇ ਵੈਨਾਂ ਪਲਟ ਗਈਆਂ, ਬੱਚਿਆਂ ਦੇ ਸੱਟਾਂ ਸੁੱਟਾਂ ਬਹੁਤ ਲੱਗੀਆਂ ਜੀ, ਠੀਕ ਆ। ਤੇ ਈ ਰਿਕਸ਼ੇ ਬਹੁਤ ਪਲਟਦੇ ਆ ਰਾਤ ਨੂੰ, ਕੋਈ ਹਨੇਰੇ ਸਵੇਰੇ ਆਉਂਦਾਗਾ। ਇੱਥੇ ਸੀਵਰ ਦੇ ਵਿੱਚ ਤੁਸੀਂ ਹਾਲ ਦੇਖ ਹੀ ਲਿੱਤਾ ਵੀ ਕੀ ਹਾਲ ਹੈ ਇੱਥੇ, ਠੀਕ ਆ। ਹਨੇਰੇ ਸਵੇਰੇ ਸਾਰੇ ਲੰਘਦੇ ਆ ਤੇ ਮਤਲਬ ਕਿ ਇੱਥੇ ਡਿੱਗਦੇ ਬਹੁਤ ਆ ਬੱਚੇ।
ਕੋਈ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਆ ਕੇ ਕੋਈ ਸਾਰ ਲਈ ਮਹੱਲੇ ਨੂੰ?
ਕੋਈ ਸਾਰ ਨਹੀਂ ਜੀ ਲਿੱਤੀ। ਕਾਕੇ ਬਰਾੜ ਨੇ ਬਹੁਤ ਵਾਅਦੇ ਕੀਤੇ ਸੀ ਸਾਡੇ ਨਾਲ ਵੀ ਮੈਂ ਤੁਹਾਡੀ ਸੜਕ ਬਣਵਾ ਕੇ ਦਊਂਗਾ, ਪਾਣੀ ਦਾ ਸਾਰਾ ਸਮੱਸਿਆ ਜਿਹੜੀ ਤੁਹਾਡੀ ਹੱਲ ਕਰਕੇ ਦਊਂਗਾ। ਜਦੋਂ ਦਾ ਇਲੈਕਸ਼ਨ ਹੋਇਆ, 3 ਸਾਲ ਹੋ ਗਏ ਆ ਜੀ ਇਹਨਾਂ ਨੂੰ, ਇਹਨਾਂ ਦੀ ਸਰਕਾਰ ਆਈ ਨੂੰ। ਸਾਡੀ ਇਹਨਾਂ ਨੇ ਇੱਥੇ ਮਹੱਲੇ ਦੇ ਆ ਕੇ ਵਿੱਚ ਪੁੱਛਿਆ ਵੀ ਨਹੀਂਗਾ ਵੀ ਤੁਸੀਂ ਮਤਲਬ ਹੈਗੇ ਆ ਕਿ ਨਹੀਂ ਹੈਗੇ। ਜਦੋਂ ਵੋਟਾਂ ਲੈਣੀਆਂ ਸੀ, ਇੱਥੇ ਆ ਕੇ ਵਾਅਦੇ ਬਹੁਤ ਕਰਕੇ ਗਿਆ ਉਹ ਵੀ ਆਹ ਕਰ ਦੂੰ ਮੈਂ, ਉਹ ਕਰ ਦੂੰ। ਹੁਣ ਇੱਥੇ ਆ ਕੇ ਵੜਿਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂਗਾ ਵੀ ਦੁਨੀਆ।
ਸਰਕਾਰ ਤੇ ਪ੍ਰਸ਼ਾਸਨ ਤੋਂ ਆਪਣੀ ਕੀ ਮੰਗ ਹੈ?
ਮੰਗ ਇਹੀ ਹੈ ਜੀ, ਸਾਡਾ ਸੁਧਾਰ ਕੀਤਾ ਜਾਵੇ।
ਅੰਕਲ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਆਦਰਸ਼ ਨਗਰ ਗਲੀ
ਸਭ ਤੋਂ ਪਹਿਲਾਂ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ੁਭ ਤਾਰਾ ਚੰਦ ਹੈ ਜੀ, ਤਾਰਾ ਚੰਦ ਪ੍ਰਜਾਪਤ।
ਕਿੱਥੋਂ ਦੇ ਰਹਿਣ ਵਾਲੇ ਆ?
ਆਪਣੇ ਆਦਰਸ਼ ਨਗਰ, ਗਲੀ ਨੰਬਰ 6, 31 ਮਲਵਾੜ ਆਪਣਾ ਜੀ।
ਜਿਹੜਾ ਪਾਣੀ ਦੇ ਮਸਲੇ ਨੂੰ ਲੈ ਕੇ ਅੱਜ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਭਾਜੀ, ਅੱਜ ਇਹਨੂੰ ਘੱਟੋ ਘੱਟ ਵੀ 6 ਸਾਲ ਹੋ ਗਏ ਜੀ। ਪਹਿਲਾਂ ਪਿਆ ਸੀ, ਚਲੋ ਟੱਪ ਕੇ 2-3 ਸਾਲ ਟੱਪ ਗਏ, ਨਹੀਂ ਚਲੋ ਸਰਕਾਰਾਂ ਸੁਣਦੀਆਂ ਸੀਗੀਆਂ। ਚਲੋ ਫਿਰ ਕਾਕਾ ਬਰਾੜ ਜੀ ਸਾਡੇ ਕੋਲੇ ਆਏ ਇੱਕ ਦਿਨ, ਉਹ ਆਏ, ਤੁਸੀਂ ਸਾਨੂੰ ਇਲੈਕਸ਼ਨ ਜਿਤਾ ਦਿਓ ਤੇ ਇੱਥੇ ਭਰਤੀ ਪਵਾ ਕੇ ਤੁਹਾਨੂੰ ਮੈਂ ਇੱਥੇ ਟਾਈਲਾਂ ਲਵਾ ਦੂੰਗਾ ਵਧੀਆ ਸ਼ਾਨਦਾਰ ਆ ਸਾਰੀ ਸੜਕ ਤੇ ਜੀ। ਇਹ ਸਾਰੇ ਮਹੱਲੇ ਇਕੱਠੇ ਹੋ ਗਏ, 31 ਵਾਰਡ ਜਾਂ ਹੋਇਆ ਜਾਂ ਇੱਕ ਵਾਰਡ ਹੋਇਆ, ਚਾਰ ਪੰਜ ਵਾਰਡ ਇਕੱਠੇ ਹੋ ਗਏ। ਅਸੀਂ ਸਾਰਿਆਂ ਨੇ ਸਹਿਯੋਗ ਕੀਤਾ ਵੀ ਆਪਾਂ ਆਮ ਪਾਰਟੀ ਨੂੰ ਵੋਟਾਂ ਪਾ ਦਈਏ। ਸਾਰਿਆਂ ਇਕੱਠਿਆਂ ਹੋ ਕੇ ਅਸੀਂ ਇਹਨਾਂ ਨੂੰ ਵੋਟਾਂ ਪਾਤੀਆਂ ਜੀ। ਆਹ ਸਰਕਾਰ ਬਣੀ ਨੂੰ ਤੁਹਾਡੇ ਸਾਹਮਣੇ ਮੈਂ 2.5-3 ਸਾਲ ਤਾਂ ਹੋ ਗਏ ਆ ਜੀ, ਤੇ ਹਜੇ ਤੱਕ ਕਾਕਾ ਬਰਾੜ ਜੀ ਨੇ ਇੱਕ ਗੇੜਾ ਨਹੀਂ ਮਾਰਿਆ ਵੀ ਚਲੋ ਮੈਂ ਕਿਸੇ ਦਾ ਪਤਾ ਤਾਂ ਲੈ ਲਾਂ ਬਈ, ਜਾਂ ਕਿਸੇ ਮਰਗ ਤੇ ਆ ਜਾਂ ਕਿਸੇ ਭੋਗ ਤੇ ਆ ਜਾਂ ਕੋਈ ਕਿਸੇ ਨੂੰ 10 ਰੁਪਏ ਕੇ ਸਹਾਰਾ ਹੀ ਲਾ ਦਾਂ ਗਰੀਬ ਬੰਦਿਆਂ ਨੂੰ ਜੀ।
ਇਸ ਪਾਣੀ ਦੇ ਮਸਲੇ 'ਚ ਕਿਸੇ ਜਿਹੜਾ ਅਧਿਕਾਰੀ ਹੈ, ਉਹਨਾਂ ਤੱਕ ਕੋਈ ਪਹੁੰਚ ਕੀਤੀ ਗਈ?
ਪਹੁੰਚ ਦੇਖੋ ਜੀ, ਇਹ ਹੁਣ ਮਹੱਲੇ ਵਾਸੀ ਫੋਨ ਤਾਂ ਕਰਦੇ ਰਹਿੰਦੇ ਆ ਜੀ, ਸੀਵਰ ਵਾਲੇ ਨੂੰ ਕਰਤਾ ਜਾਂ ਕੋਈ ਜੇਈ ਨੂੰ ਕਰਤਾ ਜਾਂ ਉਹਨੂੰ ਕਰਤਾ ਜਾਂ ਉਹਨੂੰ ਕਰਤਾ, ਪਰ ਇਹ ਗਲੀ ਮਹੱਲੇ ਪਾਣੀ ਤਾਂ ਕੱਢ ਦਿੰਦੇ ਆ ਉਹ।
ਜਿਵੇਂ ਕਾਕਾ ਬਰਾੜ ਵੋਟਾਂ 'ਚ ਅਕਸਰ ਹੀ ਲੀਡਰ ਵਾਅਦੇ ਕਰਕੇ ਜਾਂਦੇ, ਕੀ ਉਸ ਤੋਂ ਬਾਅਦ ਮਹੱਲੇ ਦੀ ਸਾਰ ਲਈ ਗਈ ਜਾਂ ਨਹੀਂ?
ਨਹੀਂ ਜੀ, ਮਹੱਲੇ ਕੋਈ ਸਾਰ ਨਹੀਂ ਲਈ ਜੀ ਉਹਨੇ।
ਸਰਕਾਰ ਤੇ ਪ੍ਰਸ਼ਾਸਨ ਤੋਂ ਆਪਣੀ ਕੀ ਮੰਗ ਹੈ?
ਸਾਡੀ ਮੰਗ ਤਾਂ ਇਹ ਹੀ ਹੈ ਭਰਾ ਜੀ, ਪੈਣੇ ਹਮ ਬਹੁਤ ਜ਼ਿਆਦਾ, ਸੜਕਾਂ ਭਰ ਜਾਣੀਆਂ, ਮੱਛਰ ਹੋ ਜਾਣੇ ਆ, ਬੱਚੇ ਨਿੱਕੇ ਨਿੱਕੇ ਸਕੂਲੇ ਜਾਣਗੇ ਜੀ, ਡਿੱਗਦੇ ਬਹੁਤ ਆ ਜੀ, ਵਰਦੀਆਂ ਕਈਆਂ ਦੀਆਂ ਵੈਨਾਂ
ਲੱਗਣਗੇ, ਤੁਹਾਨੂੰ ਵਿਖਾ ਦਿਆਂਗੇ ਅੱਖੀਂ ਤਮਾਸ਼ਾ ਰੋਜ਼।
ਇੱਥੇ ਵੈਨਾਂ ਹੀ ਦੋ ਤਿੰਨ ਪਲਟ ਗਈਆਂ ਜੀ ਪਹਿਲਾਂ ਜੀ।
ਰੋਜ਼ ਝੀਲ ਲੱਗਣੀ ਹੈ।
ਦੋ ਤਿੰਨ ਵੈਨਾਂ ਪਲਟ ਗਈਆਂ, ਬੱਚਿਆਂ ਸੱਟਾਂ ਵੱਜੀਆਂ, ਬੁੜੀਆਂ ਸੱਟਾਂ ਵੱਜੀਆਂ, ਮੋਟਰਸਾਈਕਲ ਪਤਾ ਨਹੀਂ ਲੱਗਦਾ ਵੀ ਪਾਣੀ ਦਾ ਡਲਾ ਪਿਆ, ਅਗਲਾ ਭਜਾ ਕੇ ਲਿਆਉਂਦਾ ਜੀ।
ਮੈਂ ਰਜੇਸ਼ ਕੁਮਾਰ, ਵਿਚਾਲੇ ਚੌਂਕ ਜਿੱਥੇ ਤਿੰਨ ਸੀਵਰਾਂ ਦਾ ਦਰਿਆ 24 ਘੰਟੇ ਚੱਲਦਾ, 12 ਮਹੀਨੇ 30 ਦਿਨ। ਬੇਨਤੀ ਕਰਦਾ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ, ਸਰਦਾਰ ਭਗਵੰਤ ਸਿੰਘ ਮਾਨ ਅੱਗੇ ਬੇਨਤੀ ਕਰਦਾ, ਤੁਹਾਡੀਆਂ ਗੱਲਾਂ ਬਾਤਾਂ ਸੁਣਨ 'ਚ ਸਾਨੂੰ ਐ ਲੱਗਦਾ ਜਿਵੇਂ ਤੁਸੀਂ ਮਤਲਬ ਕਿ ਇੰਨਾ ਵਧੀਆ ਤੁਹਾਡੀ ਸਪੀਚ ਹੁੰਦੀ ਹੈ, ਇੰਨੀ ਵਧੀਆ ਗੱਲਾਂ ਹੁੰਦੀਆਂ, ਪਰ ਤੁਹਾਨੂੰ ਉੱਥੇ ਬੈਠਿਆਂ ਨਹੀਂ ਪਤਾ ਕਿ ਸਾਡੇ ਇੱਧਰ ਏਰੀਆ 'ਚ ਕੀ ਹੋ ਰਿਹਾ।
ਅਸੀਂ ਤੁਹਾਡੇ ਮੂੰਹ ਨੂੰ ਭਗਵੰਤ ਸਿੰਘ ਮਾਨ ਵੋਟਾਂ ਪਾਈਆਂ ਸੀ, ਤੁਹਾਡੀ ਸਾਰੀ ਉਹ ਵੇਖ ਕੇ, ਸਾਰਾ ਸਿਸਟਮ ਤੁਹਾਡਾ ਸਮਝ ਕੇ, ਤੁਹਾਡਾ ਮਾਣ ਕਰਕੇ ਕੀਤਾ ਸੀ। ਪਰ ਸਾਡਾ ਜਿਹੜਾ ਇੱਥੇ ਮਾਣ ਹੋ ਰਿਹਾ ਸੀਵਰੇਜ ਦੇ ਪਾਣੀ ਦੇ ਵਿੱਚ, ਸਕੂਲੀ ਬੱਚਿਆਂ ਦੀ ਸਾਰੀ ਲਾਈਨ ਹੈ, ਕੋਟਲੀ ਪਿੰਡ ਨੂੰ ਵੀ ਇਹ ਸੜਕ ਜਾਂਦੀ ਹੈ, ਬੂੜਾ ਗੁੱਜਰ ਰੋਡ ਨੂੰ ਵੀ ਨਿਕਲਦੀ ਹੈ, ਕੋਟਲੀ ਰੋਡ ਨੂੰ ਵੀ ਨਿਕਲਦੀ ਹੈ, ਆਦਰਸ਼ ਨਗਰ ਨੂੰ ਵੀ ਨਿਕਲਦੀ ਹੈ, ਮੁਰਗੀਖਾਨਾ ਚੌਂਕ ਸਾਰਾ ਇੱਥੇ ਆ ਕੇ ਹਾਲ ਵੇਖੋ, ਆ ਕੇ ਆਪਦੇ ਭੇਜੋ ਬੰਦੇ ਤੇ ਵੇਖਣ ਸਾਡਾ ਕੀ ਹਾਲ ਹੈ, ਇੱਥੇ ਪਬਲਿਕ ਦਾ ਕੀ ਹਾਲ ਹੁੰਦਾ ਹੈ। ਡੇਲੀ ਬੱਚੇ ਡਿੱਗਦੇ ਹੈ, ਸਕੂਲ ਲੱਗਣਗੇ ਤੇ ਸਾਨੂੰ ਕੁਝ ਕਹਿਣ ਦੀ ਲੋੜ ਨਹੀਂ, ਆਪਦੇ ਆਪ ਇਨਕੁਆਇਰੀ ਕਰਵਾ ਲਓ।
ਝਾੜੂ ਸਰਕਾਰ ਮੌਜੂਦਾ ਐਮਐਲਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਪਿਛਲੇ ਕੁਝ ਸਾਲ ਹੋ ਗਏ।
ਝਾੜੂ ਪਰ ਸਰਕਾਰ ਅੱਗੇ ਮੌਜੂਦਾ ਐਮਐਲਏ ਉਹਨਾਂ ਬਾਰੇ ਅਸੀਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਜੀ ਵੀ ਆਉਣ ਵਾਲੀ ਸੀਟ ਜੇ ਲੈਣੀ ਹੈ, ਆਉਣ ਵਾਲੀ ਸਾਰਾ ਕੁਝ ਸਿਸਟਮ ਆਪਦੇ ਹੱਥ ਰੱਖਣਾ ਉਹਨਾਂ ਨੇ।
ਯਾਰ ਜਾਂ ਤਾਂ ਬੰਦ ਕਰ ਲਾ ਤੇ ਜਾਂ ਗਾਂਹ ਟੱਪ ਜਾ।
ਸਰਦਾਰ ਭਗਵੰਤ ਸਿੰਘ ਮਾਨ ਨਾਲ ਹੀ ਗੱਲ ਕਰਦੇ ਹਾਂ ਅਸੀਂ, ਆਪਦੇ ਮੁੱਖ ਮੰਤਰੀ ਸਾਹਿਬ ਨਾਲ ਜਿਹੜੇ ਸਾਡੇ ਰਾਜੇ ਆ ਪੰਜਾਬ ਦੇ, ਉਹਨਾਂ ਨੂੰ ਕਹਿੰਦੇ ਹਾਂ ਵੀ ਆਉਣ ਵਾਲੀ ਸਥਿਤੀ ਜਲਦੀ ਤੋਂ ਜਲਦੀ ਸੁਧਾਰੀ ਜਾਵੇ। ਮੁਕਤਸਰ ਸ਼ਹਿਰ ਇੱਕ ਇਤਿਹਾਸਕ ਸ਼ਹਿਰ, ਗੁਰੂਆਂ ਦੀ ਧਰਤੀ, ਜਿੱਥੇ 2 ਨੰਬਰ ਨਾਕੇ ਤੇ ਵੀ ਜਾ ਕੇ ਵੇਖੋ ਮਹਾਰਾਜ ਉੱਥੇ ਕੀ ਹਾਲ ਹੈ। ਇੱਕ ਲੋਕ ਬੜੇ ਸ਼ੌਂਕ ਨਾਲ ਮੁਕਤਸਰ ਤੇ ਆ ਕੇ ਮੱਥਾ ਟੇਕਦੇ ਆ ਵੀ ਗੁਰੂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਧਰਤੀ ਹੈ, ਤੇ ਆ ਕੇ ਮੱਥਾ ਟੇਕਦੇ ਆ, ਤੇ ਅਸੀਂ ਮੱਥੇ ਨੂੰ ਹੱਥ ਲਾ ਕੇ ਇੱਥੇ ਬੈਠੇ ਹਾਂ ਵੀ ਆਹ ਸਾਡਾ ਬਣਾਈ ਕੀ ਜਾਂਦੇ ਆ। ਤੇ ਅਸੀਂ ਉਹਨਾਂ ਦਾ, ਉਹ ਸੰਗਤ ਦਾ, ਸਿੱਖ ਧਰਮ ਦਾ ਮਾਣ ਕਰਦੇ ਹਾਂ ਜਿਹੜੇ ਇੰਨੇ ਮਾਣ ਨਾਲ ਇੱਥੇ ਆਉਂਦੇ, ਤੇ ਉਹਨਾਂ ਦੇ ਵਿਚਾਰਿਆਂ ਦੇ ਆਹ ਕੁਛ ਇੱਥੋਂ ਲੰਘਣ ਵਾਲਾ ਰਸਤਾ ਖਰਾਬ ਹੁੰਦੇ।
ਪੰਜਾਬ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪੰਜਾਬ ਸਰਕਾਰ ਪ੍ਰਸ਼ਾਸਨ ਤੇ ਮੰਗ ਹੈ ਕਿ ਆ ਜਿਹੜੇ ਏਰੀਏ ਸਾਡੇ ਵੇਖ ਲਓ ਆ ਕੇ, ਤੇ ਉਹਨਾਂ ਦੀ ਸੁਧਾਰ ਕੀਤਾ ਜਾਵੇ ਤੇ ਆ ਕੇ ਇਹਨਾਂ ਦੀ ਸੜਕ ਬਣਵਾਈ ਜਾਵੇ ਤੇ ਸੀਵਰੇਜ ਦਾ ਹੱਲ ਕਰਿਆ ਜਾਵੇ। ਜੇ ਤੁਸੀਂ ਆਖੋ ਵੀ ਜੇਈ ਆ ਕੇ ਕਰ ਦੇਣਗੇ, ਉਹਨਾਂ ਤੋਂ ਨਹੀਂ ਹੋਣਾ, ਉਹ ਬਥੇਰਾ ਮੱਥਾ ਖਪਾ ਗਏ ਆ। ਉਹਨਾਂ ਨੇ ਇਹ ਥੱਲੋਂ ਪੈਪਾਂ ਨਵੀਆਂ ਪੈਣੀਆਂ, ਸਾਰਾ ਸਿਸਟਮ ਹੀ ਬਦਲਣਾ, ਇਹ ਬਦਲਣਾ ਹੀ ਪਊਗਾ। ਇਹ ਗੱਲਾਂ ਨਾਲ ਕੁਛ।